ਲੋ ਜੀ, ਗ੍ਰਾਮ ਪੰਚਾਇਤ ਧਰਮਗੜ੍ਹ ਦੇ ਕੋਲ ਆਏ ਹੋਏ ਨੇ ਬੂਟੇ। ਸੋ ਆਪਾਂ ਇਹ ਪਾਰਕ ਦੇ ਵਿੱਚ ਇਹ ਲਾਉਣੇ ਨੇ। ਬੀਬੀਆਂ ਇਹ ਆਪਣੀਆਂ ਗੁੱਡੀਆਂ ਤੇ ਗੁੱਡਾ ਵੀ ਲੱਗਿਆ ਹੋਇਆ ਹੈਗਾ। ਸੋ ਇਹਨਾਂ ਤੋਂ ਆਪਾਂ ਇਹ ਸੇਵਾ ਕਰਾਣੀ ਹੈ, ਜਿਹੜਾ ਜਿਹੜਾ ਕੋਈ ਆਏਗੀ ਆਪਾਂ ਸਾਰਿਆਂ ਤੋਂ ਇਹ। ਹਾਂ ਪੁੱਤ, ਕੀ ਹੋ ਰਿਹਾ ਇਹ? ਕੀ ਕਰ ਰਿਹਾ ਹੈ?
ਖੋਦ ਰਿਹਾ।
ਖੋਦ ਰਿਹਾ, ਅੱਛਾ, ਠੀਕ ਹੈ। ਪਹਿਲਾ ਕੰਮ ਹੈਗਾ ਟੋਏ ਪੁੱਟਣੇ ਦਾ।
ਪਾਪਾ।
ਲੋ ਜੀ ਵਾਤਾਵਰਨ ਪ੍ਰੇਮੀਓ, ਬੂਟੇ ਲਾਣੇ ਵਾਸਤੇ ਸਭ ਤੋਂ ਪਹਿਲਾ ਕੰਮ ਆਪਾਂ ਕਰਾਂਗੇ ਟੋਏ ਪੁੱਟਣੇ ਦਾ। ਸੋ ਅਗਸਤ ਦਾ ਮਹੀਨਾ ਬੜਾ ਸੋਹਣਾ ਮਹੀਨਾ। 1, ਆਜੋ। ਬਸ।
ਹੌਲੀ ਹੌਲੀ। ਹਾਂ, ਸੋ ਤੇਰਾ ਬੂਟਾ ਇੱਧਰ ਆ ਜਾਣਾ ਕਿ ਨੇੜੇ। ਹਾਂ, ਉਰੇ ਰੱਖ ਦੇਣਾ ਹੈਗਾ, ਠੀਕ ਹੈ। ਚਲੋ, ਉਸ ਤੋਂ ਬਾਅਦ ਚੱਲ ਬਈ।
ਅਸੀਂ ਆਪਣਾ ਕੰਮ ਕਰ ਰਹੇ ਸੀ।
ਤੇ ਸ਼ਾਬਾਸ਼, ਚੱਲ ਬਈ। ਸ਼ਾਬਾਸ਼। ਹਾਂ, ਉਰੇ ਰੱਖ ਦੇ ਇੱਕ। ਉਹ ਗੁੱਡ। ਲੈ ਬਈ, ਦੋ ਹੋਰ ਚੱਕ ਲਿਆ ਉੱਥੇ ਤੇ ਇਹੀ, ਇਸੀ ਤਰ੍ਹਾਂ, ਇਸੀ ਕੈਟਾਗਰੀ ਕੇ। ਠੀਕ ਹੈ। ਹੋਰ ਕਾਕਾ ਸੇਠ, ਆ ਜਾ, ਬੂਟੇ ਲੁਆ ਮੈਂ। ਹੋਰ ਹੋ ਜਾਏਗੀ ਛਾਂ।
ਇੱਕ ਐਕਸਟਰਾ ਆ ਗਿਆ।
ਕੋਈ ਨਹੀਂ, ਕੋਈ ਨਹੀਂ, ਐਕਸਟਰਾ ਨੂੰ ਦੱਸ।
ਦੋ ਐਕਸਟਰਾ।
ਚੱਲ ਬਈ, ਕੋਰਨਰ ਮਾ ਲਾ ਦੇ। ਇਹ ਉਹ ਵਾਲਾ ਲਾ ਅਮਲਤਾਸ। ਹਾਂ, ਉਹ ਵਾਲਾ ਲਾ, ਹਾਂ, ਇਹ ਛਾਂ ਵਾਲਾ। ਇਹ ਉਹ ਸੇਮ ਹੋ ਗਏ ਤਾਂ ਬਦਲ ਦੇ। ਹਾਂ, ਇਹ ਉਰੇ ਰੱਖ ਦੇ, ਠੀਕ ਹੈ। ਇਹਨੂੰ ਅੱਗੇ ਕਰ ਦੇ, ਠੀਕ ਹੈ, ਠੀਕ ਹੈ। ਚਲੋ ਬਈ। ਇਬ ਸੋ ਪਹਿਲਾ ਕੰਮ ਟੋਏ ਪੁੱਟਣਾ, ਦੂਸਰਾ ਕੰਮ ਆਪਣਾ ਹੈਗਾ ਸਾਰੇ ਬੂਟੇ ਰੱਖਣੇ ਜਿੱਥੇ ਜਿੱਥੇ ਟੋਆ ਪੁੱਟਿਆ, ਤੇ ਤੀਸਰਾ ਕੰਮ ਹੈ ਇਹਨਾਂ ਦੇ ਲਿਫਾਫੇ ਖੋਲ੍ਹਣੇ ਤੇ ਆ ਵਿੱਚ ਰੱਖ ਦੇਣਾ ਬੂਟਾ। ਸੋ ਆ ਜਾ ਇੱਕ ਹੋਰ, ਪਹਿਲਾਂ ਲਿਫਾਫੇ ਖੋਲ੍ਹ ਦੇਣੇ ਆਪਾਂ ਸਾਰਿਆਂ ਦੇ।
ਮੇਰੇ ਵਾਲਾ।
ਸੋ ਕੰਮ ਈਜ਼ੀ ਬਣਾਉਣਾ, ਫਿਰ ਉਸ ਤੋਂ ਬਾਅਦ ਹੋ ਜਾ ਭਈਆ, ਸ਼ਾਬਾਸ਼, ਓ ਸ਼ਾਬਾਸ਼, ਓ ਗੁੱਡ, ਓ ਬੱਲੇ।
ਅਸੀਂ ਆਪਣਾ ਕੰਮ ਕਰ ਰਹੇ। ਅਸੀਂ ਆਪਣਾ ਕੰਮ ਕਰ ਰਹੇ।
ਚਲੋ, ਉਰੇ ਬੰਦ ਕਰ। ਸੋ ਇਹ ਆਪਣੇ ਹੋ ਗਏ। ਹੁਣ ਲੋ ਵੀ, ਲਿਫਾਫਾ ਖੋਲ੍ਹਣ ਤੋਂ ਬਾਅਦ ਬੂਟਾ ਪੱਟਣਾ, ਪਹਿਲਾਂ ਥੋੜ੍ਹਾ ਪੁੱਟਣਾ, ਫਿਰ ਆਪਾਂ ਬੂਟਾ ਰੱਖਣਾ ਸੀਰੀਅਲ ਆਰਡਰ 'ਚ, ਫਿਰ ਲਿਫਾਫਾ ਖੋਲ੍ਹਣਾ, ਤੇ ਜੇ ਖਾਦ ਖੂਦ ਪਾਣੀ ਹੈ ਪਾ ਲਓ, ਨਹੀਂ ਉਸ ਤੋਂ ਬਾਅਦ ਤੁਸੀਂ ਮਿੱਟੀ ਪਾ ਦੇਣੀ ਹੈ ਬਰੀਕ ਬਰੀਕ ਜਿਹੀ ਕਰਕੇ। ਸੋ ਬੂਟਾ ਹੈਗਾ ਇਹ, ਇਹ ਬੂਟਾ ਆਪਾਂ ਲਾਇਆ ਕਾਸ ਕਾ ਬੱਚੇ ਦੱਸੇਂਗੇ? ਅਮਲਤਾਸ ਕਾ, ਠੀਕ ਹੈ। ਇਹਨਾਂ ਕਾ ਆਪਾਂ ਇੱਕ ਹੋਰ ਕੰਮ ਕਰਾਂਗੇ ਕਿ ਥੋੜ੍ਹਾ ਜਿਹਾ ਬਣਾ ਕੇ ਹੀ ਜਾਵਾਂਗੇ, ਥੋੜ੍ਹਾ ਥੋੜ੍ਹਾ, ਨਹੀਂ ਬਾਅਦ ਮੇਂ ਥੋੜ੍ਹਾ ਨਹੀਂ ਬਣਨਾ ਇਨਕਾ।
ਇਸ ਟਾਈਮ ਮਿੱਟੀ ਹੈਗੀ ਹੈ ਗਿੱਲੀ, ਥੋੜਾ ਬਣ ਜਾਣਾ ਇਸ ਟਾਈਮ ਤਾਂ। ਜੇ ਮਿੱਟੀ ਹੋ ਗਈ ਸੁੱਕ ਗਈ, ਫਿਰ ਨਹੀਂ ਥੋੜਾ ਬਣਨਾ। ਚਲੋ ਵੀ ਅਗਲੇ ਤੇ ਆ ਗਏ। ਇਹ ਬੂਟਾ ਆਪਾਂ ਨੂੰ ਪਛਾਣ ਨਹੀਂ ਹੈ ਕਿਸ ਚੀਜ਼ ਦਾ, ਪਰ ਛਾਂ ਵਾਲਾ ਬੂਟਾ ਇਹ। ਇਹਦੇ ਪੱਤੇ ਦੱਸ ਰਹੇ ਆ। ਦੋ।
ਅਸੀਂ ਇੰਨਾ ਕੰਮ ਕਰ ਲਏ ਸੀ, ਅਸੀਂ ਨੂੰ ਨਾ ਕਰਾਓ।
ਹਾਂ, ਵੀਡੀਓ ਨਾ। ਬੂਟੇ ਲਾਣੇ ਕਿਹੜਾ ਸੁਖਾਲੇ ਪਏ ਐ, ਹੌਂਕਲੇ ਆ ਬੰਦਾ।
101 ਬੂਟੇ।
8-10 ਕੁ ਥੋਲੇ ਪੱਟੇ ਐ, ਬੂਟੇ ਲਾਏ ਹੈਗੇ ਆ ਪੰਜ ਚਾਰ ਕੱਲੇ, ਸਾਹ ਚੜ ਗਿਆ ਪੂਰਾ। ਤੇ ਉੱਤੇ ਬਾਅਦ ਇਹ ਨਹੀਂ ਪਤਾ ਉਰੇ ਕਿਹੜਾ ਮਹਾਮੂਰਖ ਆ ਕੇ ਇਹਨਾਂ ਨੂੰ ਪੱਟ ਜਾਏ, ਸਾੜ ਦੇ ਜਾਂ ਡੰਗਰ ਖਾ ਜਾਏ। ਬਸ।
ਤੇ ਪਾਣੀ ਲੱਗ ਰਹੀ। ਓਏ। ਬਸ ਬਸ ਬਸ।
ਚਾਚੂ ਜੀ, ਪਾਣੀ ਹੋਰ
ਹੋਰ ਰੱਖ ਲਿਓ ਹਲੇ ਜਾਂ ਪਲਾਵ ਲਿਆ।
ਜੀ, ਪਾਣੀ ਲਓ ਜੀ।
ਹਾਂਜੀ, ਲੈ ਲੈ, ਸੇਵਾਦਾਰ ਆ ਗਏ ਪਾਣੀ ਵਾਲੇ। ਕੀ ਬਾਤ ਹੈ, ਕੀ ਬਾਤ ਹੈ। ਪਾਣੀ ਪਿਲਾਵੇਂਗੇ?
ਹੋਰ ਜੀ।
ਪਾਣੀ ਠੰਡਾ ਹੈ ਕਿ ਤੱਤਾ?
ਕੋਈ ਨਹੀਂ, ਨਾਰਮਲ ਹੈ ਪਾਣੀ ਤਾਂ ਜੀ।
ਅੱਛਾ ਅੱਛਾ, ਲਿਆਓ ਵੀ ਪਾਣੀ ਪਿਲਾਓ। ਹੋ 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 ਹੋ, ਕੀ ਬਾਤ ਹੈ, ਕੀ ਬਾਤ ਹੈ।
ਦੀਦੀ ਦੇ
ਲੈ ਵੀ, ਜਿਉਂਦੇ ਰਹੋ ਨਿਆਣਿਓ।
ਇੱਕ ਮਿਲੇ ਰਹਾ।
Thanks.
ਓਏ।
ਚਲੋ ਜੀ।
ਲੈ ਜੀ, ਬੋੜਾ ਮਰ ਗਏ ਬਜ਼ੁਰਗਾਂ ਬਾਅਦ ਆਪਾਂ ਪਿੱਪਲ ਦਾ ਪੇੜ ਲਵਾ ਦੇਣਾ ਇੱਕ।
हाँ, ये आप ही पीपल है।
ਇੱਕ ਆਪ ਹੀ ਪਿੱਪਲ ਹੈਗੇ ਆ।
हाँ।
ਲੈ ਜੀ, ਆਇਓ ਬਾਈ।
ਰੱਖ ਦਿਓ।
ਲੈ ਬਈ, ਵਾਹ ਜੀ ਵਾਹ, ਕੀ ਬਾਤ ਹੈ।
ਮਿੱਟੀ ਪਾ ਦਿਓ।
ਮਿੱਟੀ ਪਾ ਦਿਓ।
ਪਾਣੀ ਕੱਸ ਕੇ ਪਾਵੇਂਗੇ ਬਾਈ ਇਹ?
ਪਾਣੀ ਕੋਈ ਨਹੀਂ, ਹਲੇ ਤਾਂ ਵੈਸੇ ਇੱਕ ਦੋ ਦਿਨ ਕੋਈ ਫਰਕ ਵੀ ਨਹੀਂ ਪੈਂਦਾ।
ਪਾਣੀ ਤਾਂ ਪਾਈ ਜਾਏਂਗੇ ਨੇ।
ਹੋਏ ਬੂਟੇ 1, 2, 3, ਲੈ
ਪਾਣੀ ਦਾ ਜ਼ਰੂਰ ਭਰੇਗਾ ਮਾਂ ਅਸੀਂ ਕੇ ਪਾਸ।
4, 10 ਬੂਟੇ ਅੱਜ ਆਪਾਂ ਲਾਤੇ। 5, 6, 7, 8 ਤੇ 1 9 ਤੇ ਇੱਕ ਲਾਤਾ ਆਪਾਂ ਪਿੱਪਲ।
ये मेरा गुलमोहर का बूटा।
ਵਾਓ, ਕਿੱਡਾ ਸੋਹਣਾ ਹੋ ਗਿਆ ਤੇਰਾ ਬੂਟਾ! ਸ਼ਾਬਾਸ਼, ਗੁੱਡ। ਬੋਲੋ, I love tree.
I love tree.
I plant tree.
I plant tree.
I water tree.
I
ਇਹ ਹੈਗਾ ਮੇਰਾ ਬੂਟਾ।
ਹਾਂ, ਕਿਹੜਾ ਬੂਟਾ ਇਹ?
ਇਹ ਗੁਮਨਾਮ ਬੂਟਾ ਹੈ ਸਾਡੇ ਲਈ ਤਾਂ।
ਇਹ ਗੁੰਮਨਾਮ ਬੂਟਾ ਹੈਗਾ। ਸੋ ਬੂਟਾ ਰੈਡੀ ਹੈਗਾ ਆਪਣਾ। ਸੋ ਕੀ ਬਾਤ ਹੈ। ਤੇ ਨੈਕਸਟ ਆ ਜਾਓ।
ਹੈਲੋ, ਇਹ ਮੇਰਾ ਬੂਟਾ।
ਕਿਹੜਾ ਬੂਟਾ ਇਹ?
ਪਤਾ ਨਹੀਂ।
ਇਹ ਗੁਲਮੋਹਰ ਦਾ ਹੈਗਾ ਵੀ। ਸੋ ਇਹ ਹੈਗਾ ਫਲਾਵਰ ਪਲਾਂਟ। ਹਾਂਜੀ,
ਅਸੀਂ ਨੂੰ ਨਹੀਂ ਪਤਾ ਇਹ ਕਿਹੜਾ ਬੂਟਾ ਹੈ।
ਪਰ ਇਹ ਮੇਰਾ ਬੂਟਾ ਹੈ। ਬਟ ਇਹ my tree.
ਮੇਰਾ ਬੂਟਾ ਹੈ।
I love tree.
I love tree.
ਮੈਂ ਪੌਦਿਆਂ ਨੂੰ ਪਿਆਰ ਕਰਦਾ ਹਾਂ। ਕਿਸ ਕਰ ਦੋ ਇੱਕ ਜਾ ਕੇ। ਓਏ ਸ਼ਾਬਾਸ਼। ਚਲੋ ਇੱਕ ਹੋਰ ਹੈਗਾ, ਉਹ ਕਿਸਕਾ? ਲੈ ਮੇਰਾ ਹੈਗਾ, ਫੜ। ਇਹ ਮੇਰਾ ਬੂਟਾ, ਇਹ ਸਾਡਾ ਸਾਰਿਆਂ ਦਾ ਬੂਟਾ। ਆਜੋ, ਇਹ ਸਾਡਾ ਹੈ ਨਾ ਤੋਂ ਨਾ ਆਜੋ, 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 ਆਜੋ।
ਆ ਜਾ।
ਇਹ ਸਾਡਾ ਸਾਰਿਆਂ ਦਾ ਸੋਹਣਾ,
ਸਾਰਿਆਂ ਦਾ ਬੂਟਾ।
ਜਾ ਵੰਸ਼,
ਸਾਰਿਆਂ ਦਾ ਬੂਟਾ। ਵੰਸ਼ ਦਾ ਵੀ ਹੈਗਾ ਇਹ ਸੋਹਣਾ ਸੋਹਣਾ ਬੂਟਾ ਗੁਲਮੋਹਰ
ਆ ਜਾ।
ਵੰਸ਼ ਜਾ।
ਦਾ ਜੀ। ਅੱਜ ਆਪਣਾ ਆ 200 ਪਲੱਸ ਬੂਟੇ ਹੈਗੇ ਆ ਧਰਮਗੜ੍ਹ ਆਏ ਹੋਏ। ਛਾਂ ਵਾਲੇ ਹੈਗੇ ਆ, ਫਲਾਂ ਵਾਲੇ ਹੈਗੇ ਆ ਤੇ ਫੁੱਲਾਂ ਵਾਲੇ ਆ। ਸੋ ਵਿੱਚ ਅੰਬ, ਪਿੱਪਲ ਤੇ ਗੁਲਮੋਹਰ, ਹੋਰ ਆਪਣੇ ਕਿਹੜਾ ਹੈਗਾ ਅਮਲਤਾਸ। ਸੋ ਅੱਜ ਇਹਨਾਂ 200 ਬੂਟਿਆਂ ਕੇ ਅੰਦਰ ਆਪਾਂ ਨੇ ਮਾਰੀ ਟੀਮ ਹੈਗੀ ਆ। ਦੇਖੋ ਕਿੱਡੇ ਕਿੱਡੇ ਬੰਦੇ ਮਾਰੀ ਗੱਲ ਫਿੱਟ ਹੋਏ ਹੋਏ ਹੈਗੇ ਆ। ਦੋ ਗੁੱਡੀਆਂ, ਦੋ ਗੁੱਡੇ, ਇੱਕ ਗੁੱਡੀ, ਗੁੱਡੀ ਗੁੱਡੇ ਦਾ ਪਾਪਾ। ਸੋ ਓਏ ਇੱਧਰ ਆ ਜਾ ਪੁੱਤਰ, ਸ਼ਾਬਾਸ਼, ਇੱਧਰ ਆ।
ਇੱਕ ਇਹ ਗੁੱਡੀ, ਇਹ ਗੁੱਡੀ। ਆਏ ਮੈਂ ਕਿਉਂ ਮਾਰਾ?
ਸੋ ਇਹਨਾਂ ਚੋਂ 200 ਦੇ ਪਲੱਸ ਤੋਂ ਆਪਾਂ ਨੇ 10 ਬੂਟੇ ਆਪਣੇ ਅੱਜ ਤਿਆਰ ਕਰਤੇ ਆਪਾਂ। ਹਾਂ ਬੱਚੇ, ਦਿਖਾਏ। ਸੋ ਅੱਜ 10 ਦੇ ਥੋਲੇ ਪੁੱਟੇ ਆ ਤੇ ਉਹਨਾਂ ਦੇ ਵਿੱਚ ਆਪਾਂ ਬੂਟੇ ਲਾਏ ਵੀ ਹੈਗੇ ਆ, ਮਿੱਟੀ ਵੀ ਪਾਈ ਹੈ ਤੇ ਉਹਨਾਂ ਦੇ ਉੱਤੇ ਇੱਟਾਂ ਵੀ ਲਾਈਆਂ ਹੈਗੀਆਂ। ਸੋ ਸਾਡਾ ਜਿਹੜਾ ਇਹ ਅੱਜ ਦਾ ਰੋਕ ਲੈ, ਬਸ ਇੱਥੇ ਰੋਕ ਲੈ।
ਇੱਟ।
ਸਾਡਾ ਇਹ ਜਿਹੜਾ ਪ੍ਰੋਜੈਕਟ ਹੈਗਾ, ਕੋਈ ਨਹੀਂ, ਕਰਦੇ ਕਰਦੇ।
ਹੋ ਗਿਆ, ਹੋ ਗਿਆ, ਬੰਦ ਹੋ ਗਈ।
ਸੋ ਅੱਜ ਦਾ ਜਿਹੜਾ ਸਾਡਾ ਪ੍ਰੋਜੈਕਟ ਹੈਗਾ ਉਹ ਕਾਫੀ ਹੱਦ ਤੱਕ ਅੱਜ ਦਾ ਮਾਰਾ ਜਿਹੜਾ ਸੰਡੇ ਹੈਗਾ ਉਹ ਬਹੁਤ ਕਾਮਯਾਬ ਰਿਹਾ। ਸੋ ਬੱਚੇ ਸ਼ਰਾਰਤਾਂ ਕਰ ਰਹੇ ਆ, ਸੋ ਇਹਨਾਂ ਕੇ ਚਾਂਟੇ ਲੱਗेंगे ਮੇਰੇ ਪਾਸੇ ਦੇਖਦੇ ਜਾਏ।
So plant tree, save tree, water tree, save your life. So it's our duty. So ਸਾਡੀ ਸਾਰਿਆਂ ਦੀ ਇਹ ਡਿਊਟੀ ਹੈਗੀ ਆ, ਰੁੱਖ ਲਾਓ, ਰੁੱਖ ਬਚਾਓ, ਰੁੱਖਾਂ 'ਚ ਪਾਣੀ ਪਾਓ ਤੇ ਆਪਣਾ ਜੀਵਨ ਬਚਾਓ।
ਓਏ।
ਰੁੱਖਾਂ ਨਾਲ ਹੀ ਜੀਵਨ ਹੈ। ਸੋ ਬਾਏ ਬਾਏ।
Bye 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 bye.
ਪਸੀਨੋ ਪਸੀਨੀ ਹੋਇਆ ਪਿਆ ਹੈਗਾ ਅੱਜ, ਬਹੁਤ ਬੁਰਾ ਹਾਲ ਹੈਗਾ, ਗਰਮੋ ਗਰਮੀ ਪੂਰਾ।
ਪਸੀਨੋ ਪਸੀਨੀ।